2 ਸਾਲ ਪਹਿਲਾਂ ਤੁਸੀਂ ਨਾ ਸਿਰਫ ਆਪਣਾ ਪੁੱਤ ਖੋਇਆ, ਤੁਸੀਂ ਆਪਣਾ ਸਭ ਤੋਂ ਖਾਸ ਦੋਸਤ ਖੋ ਦਿੱਤਾ। ਤੁਹਾਨੂੰ ਲੱਗਦਾ ਹੈ ਕਿ ਛੋਟੇ ਸ਼ੁਭ ਦੇ ਨਾਲ, ਇਸ ਜ਼ਿੰਦਗੀ ਦੇ ਵਿੱਚ ਆਉਣ ਦੇ ਨਾਲ, ਇਸ ਪਰਿਵਾਰ ਦੇ ਵਿੱਚ ਆਉਣ ਦੇ ਨਾਲ ਥੋੜਾ ਮਾਹੌਲ ਦੇ ਵਿੱਚ ਬਦਲਾਅ ਜਿਹੜਾ ਹੈ ਉਹ ਆਇਆ ਹੈ?
ਦੇਖੋ ਬੇਟਾ, ਜੇ ਤਾਂ ਮੈਂ ਕਹਾਂ ਵੀ ਉਹ ਸਿੱਧੂ ਦੀ ਜਗ੍ਹਾ ਇਸ ਬੱਚੇ ਨੇ ਲੈ ਲਈ ਹੈ ਨਾ, ਤਾਂ ਨਹੀਂ, ਆਪਾਂ ਉਹ ਖੱਪਾ ਤਾਂ ਕਦੇ ਵੀ ਨਹੀਂ ਪੂਰਾ ਹੋ ਸਕਦਾ। ਉਹ ਜ਼ਖਮ ਤਾਂ ਸਗੋਂ ਜਿਉਂ-ਜਿਉਂ ਪੁਰਾਣਾ ਹੋ ਰਿਹਾ ਹੈ, ਜਿਵੇਂ ਕਿਸੇ ਨਸ਼ੇ ਵਾਲੇ ਦਾ ਸਰੀਰ ਨਹੀਂ ਟੁੱਟਦਾ, ਤੋੜ ਲੱਗਦੀ ਹੈ, ਹਨਾ, ਐਦਾਂ ਦਾ ਮਹਿਸੂਸ ਮੈਂ ਕਰਦਾ। ਜਿਉਂ-ਜਿਉਂ ਸਮਾਂ ਜ਼ਿਆਦਾ ਹੋਈ ਜਾਂਦਾ, ਸਗੋਂ ਮੈਨੂੰ ਲੱਗਦਾ ਹੈ ਮੈਂ ਉਹ ਤੋਂ ਦੂਰ ਹੋ ਰਿਹਾ। ਤੇ ਐਕਚੁਅਲੀ ਮੇਰੀ ਮਨ ਦੀ ਮਾਨਸਿਕ ਹਾਲਤ ਕਹਿੰਦੀ ਤੂੰ ਤੋਂ ਦੂਰ ਨਾ ਹੋ, ਤੂੰ ਉਹਨੂੰ ਭੁੱਲ ਨਹੀਂ ਸਕਦਾ। ਉਹਨੇ ਤੈਨੂੰ ਪਹਿਚਾਣ ਦਿੱਤੀ ਇੰਨੀ ਵੱਡੀ, ਉਹਨੇ ਤੈਨੂੰ ਗਲੀਆਂ ਦੇ ਕੱਖਾਂ ਵਾਂਗੂ ਰੁਲਦੇ ਨੂੰ ਚੁੱਕ ਕੇ ਮਹਿਲਾਂ ਬੰਗਲਿਆਂ 'ਚ ਕਰਤਾ, ਹਨਾ, ਤੇ ਉਹਨੇ ਤੈਨੂੰ ਇੰਨਾ ਪਿਆਰ ਦਿੱਤਾ। ਪੈਸਾ ਤਾਂ ਤੁਸੀਂ ਬਾਅਦ ਦੀ ਗੱਲ, ਚਲੋ ਹੱਥਾਂ ਦੀ ਮੈਲ ਹੈ, ਹਨਾ, ਆਉਂਦਾ ਜਾਂਦਾ ਹੀ ਰਹਿੰਦਾ ਕਈ ਵਾਰੀ, ਕੋਈ ਗੱਲ ਨਹੀਂ। ਪਰੰਤੂ ਜਿਹੜਾ ਸਤਿਕਾਰ ਉਹ ਬੱਚਾ ਦੇ ਕੇ ਗਿਆ ਨਾ, ਜਿਹੜਾ ਉਹਨੇ ਬਾਪੂ ਨੂੰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਕਾਇਮ ਕੀਤਾ ਉਹਦਾ ਅਹੁਦਾ, ਉਹ ਇੱਕ ਵਿਲੱਖਣ ਕਿਸਮ ਦਾ ਸੀ। ਹੁਣ ਉਹ ਇੱਕ ਰੋਲ ਮਾਡਲ ਬਣਿਆ ਇਸ ਗੱਲ ਦਾ। ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਹੋਰ ਗਾਣੇ ਵੀ ਬਾਪੂ ਤੇ ਬਣਦੇ ਨੇ, ਲੋਕੀ ਫਾਦਰ ਡੇ ਮਨਾਉਂਦੇ ਆ, ਮਦਰ ਡੇ ਮਨਾਉਂਦੇ ਆ, ਆਪਣੇ ਬਜ਼ੁਰਗਾਂ ਨੂੰ ਸੋਹਣੇ ਕੱਪੜੇ ਪਵਾ ਕੇ ਉਹਨਾਂ ਨਾਲ ਰੀਲਾਂ ਬਣਾਉਂਦੇ ਆ। ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਮਾਜ ਤੇ ਬਹੁਤ ਵਧੀਆ ਪੋਜ਼ੀਟਿਵ ਅਸਰ ਪਿਆ ਇਸ ਗੱਲ ਦਾ ਵੀ ਮੇਰੇ ਬੱਚੇ ਨੇ ਮਾਪਿਆਂ ਦੀ ਕਦਰ ਕਿਵੇਂ ਕਰਨੀ ਹੈ। ਨੋ ਡਾਊਟ ਹਰ ਬੱਚਾ ਆਪਣੇ ਮਾਂ-ਬਾਪ ਨੂੰ ਪਿਆਰ ਕਰਦਾ, ਪਰੰਤੂ ਸ਼ੁਭਦੀਪ ਦੇ ਕੋਲ ਇੱਕ ਕਲਾ ਇਹੋ ਜਿਹੀ ਸੀ, ਉਹਨੂੰ ਪਿਆਰ ਜਤਾਉਣਾ ਬਹੁਤ ਸੋਹਣਾ ਹੁੰਦਾ ਸੀ। ਉਹ ਇਹੋ ਜਿਹੇ ਮੌਕੇ ਲੱਭ ਲੈਂਦਾ ਸੀ, ਜਿੱਦਾਂ ਉਹਦੀ ਮਾਂ ਦਾ ਜਨਮ ਦਿਨ ਹੋ ਗਿਆ ਜਾਂ ਇੱਕ ਸਰਪ੍ਰਾਈਜ਼ ਦੇ ਦੇਣੇ ਹੈ ਨਾ। ਲੇਡੀਜ਼ ਦੀ ਕਮਜ਼ੋਰੀ ਹੁੰਦੀ ਹੈ ਸੋਨਾ ਵਗੈਰਾ, ਗਹਿਣੇ ਵਗੈਰਾ, ਹੈ ਨਾ। ਮਤਲਬ ਇਹੋ ਜਿਹੇ ਨਾਜ਼ੁਕ ਪਲਾਂ ਨੂੰ ਬੜਾ ਤਲਾਸ਼ ਲੈਂਦਾ ਸੀ। ਉਹਨੂੰ ਬੜਾ ਜੱਜਮੈਂਟ ਹੁੰਦੀ ਸੀ ਵੀ ਮੇਰੀ ਮਾਂ ਇਸ ਗੱਲ ਨੂੰ ਲੈ ਕੇ ਬਾਹਲੇ ਖੁਸ਼ ਹੋਊਗੀ, ਹੈ ਨਾ। ਇਹ ਉਹਦੇ ਕੋਲ ਗੋਡ ਗਿਫਟ ਸੀਗਾ ਇੱਕ। ਤਾਂ ਉਹਦੇ ਥਰੂ ਉਹਨੇ ਇਕੱਲਾ ਸਾਨੂੰ ਹੀ ਨਹੀਂ ਤਰੋ ਤਾਰਾ ਖੁਸ਼ ਕੀਤਾ, ਔਰ ਉਹ ਸਮਾਜ ਦੇ ਲਈ ਇੱਕ ਪ੍ਰੇਰਨਾ ਵੀ ਬਣ ਗਿਆ। ਬਾਕੀ ਮਾਪੇ ਵੀ ਸਾਡੇ ਵਾਂਗੂ ਆਪਣੇ ਬੱਚਿਆਂ ਨਾਲ ਵੱਧ ਰਚ ਮਿਚਣ ਲੱਗ ਗਏ। ਪਿਆਰ ਤੋਂ ਇਲਾਵਾ ਆਪਣੇ ਮਾਪਿਆਂ ਨੂੰ ਟਾਈਮ ਦੇਣਾ, ਉਹਨਾਂ ਦੇ ਨਾਲ ਪੈਣਾ, ਉਹਨਾਂ ਨੂੰ ਗਲਵੱਕੜੀ ਪਾ ਕੇ, ਮਤਲਬ ਇੱਕ ਆਮ ਤੌਰ ਤੇ ਮਾਪਿਆਂ ਦਾ ਔਰ ਨੌਜਵਾਨ ਬੱਚਿਆਂ ਦੇ ਵਿੱਚ ਨਾ ਇੱਕ ਗੈਪ ਆ ਜਾਂਦਾ। ਉਹ ਜਿਹੜਾ ਗੈਪ ਹੈ, ਉਹ ਕਈ ਵਾਰੀ ਬੱਚਾ ਆਪਣੇ ਯਾਰਾਂ ਦੋਸਤਾਂ ਨੂੰ ਜ਼ਿਆਦਾ ਦੋਸਤੀ ਨੂੰ ਕਬੂਲ ਕਰ ਜਾਂਦਾ, ਉਧਰ ਨੂੰ ਜਾਂਦਾ, ਤਾਂ ਕੁਦਰਤੀ ਗੱਲ ਹੈ ਮਾਪੇ ਇਕੱਲੇ ਰਹਿ ਜਾਂਦੇ ਨੇ। ਪਰੰਤੂ ਉਹਨੂੰ ਸ਼ੁਭਦੀਪ ਨੂੰ ਇਹ ਗੱਲ ਮਹਿਸੂਸ ਹੋਈ ਜਦੋਂ ਉਹ ਕੈਨੇਡਾ ਚਲਾ ਜਾਂਦਾ ਹੈ, ਉਹ ਸਾਥੋਂ ਦੂਰ ਰਿਹਾ ਤਾਂ ਉਹਨੂੰ ਉਹ ਜ਼ਿੰਦਗੀ ਬਹੁਤ ਔਖੀ ਲੱਗੀ। ਫੈਸਲਾ ਕਰ ਲਿਆ ਵੀ ਪਾਪਾ, ਜੇ ਜਾਵਾਂਗੇ ਤਾਂ ਆਪਾਂ ਤਿੰਨੇ ਹੀ ਜਾਵਾਂਗੇ, ਨਹੀਂ ਮੈਂ ਨਹੀਂ ਜਾਂਦਾ ਉੱਥੇ। ਇੱਕ ਸਾਲ ਬਾਅਦ ਹੀ ਵਾਪਸ ਆ ਜਾਂਦਾ ਉਹ। ਇੱਥੇ ਆ ਕੇ ਉਹਨੂੰ ਇਹ ਲੱਗਣ ਲੱਗ ਗਿਆ ਵੀ ਯਾਰ, ਜੇ ਮੈਂ ਕਾਮਯਾਬ ਇੰਨਾ ਜ਼ਿਆਦਾ ਹੋਇਆ, ਜੇ ਮੈਂ ਅੱਗੇ ਨਿਕਲ ਗਿਆ, ਮੇਰਾ ਇਲਾਕਾ ਪਿੱਛੇ ਰਹਿ ਗਿਆ, ਫਿਰ ਵੀ ਕੋਈ ਗੱਲ ਨਹੀਂ ਹੈ ਨਾ। ਮੈਂ ਇਸ ਆਬੋ ਹਵਾ ਦੇ ਵਿੱਚ ਜਨਮ ਲਿਆ, ਮੈਂ ਇੱਥੇ ਪ੍ਰਵਾਨ ਚੜ੍ਹਿਆ, ਇਸ ਮਿੱਟੀ ਨੇ ਮੈਨੂੰ ਇੰਨੀ ਵੱਡੀ ਤਰੱਕੀ ਦਿੱਤੀ ਹੈ, ਤਾਂ ਇਹ ਵੀ ਤੇਰੇ ਤੇ ਹੱਕ ਰੱਖਦੀ ਹੈ। ਫਿਰ ਉਹਦਾ ਫਨ ਹੋ ਗਿਆ, ਫਿਰ ਉਹਦਾ ਵਿਦੇਸ਼ ਜਾਣ ਦਾ ਵੀ ਘਟ ਗਿਆ ਔਰ ਫਿਰ ਉਹਨੇ ਇੱਥੇ ਮਹਿਲ ਪਾਉਣੇ ਸ਼ੁਰੂ ਕਰਤੇ ਵੀ ਨਹੀਂ ਯਾਰ, ਆਪਣੇ ਲੋਕਾਂ ਦੇ ਵਿੱਚ ਹੀ ਰਹਿਣਾ। ਇੱਕ ਸਾਡੇ ਮਤਲਬ ਪਿੰਡ ਦਾ ਵੀ ਸਿਸਟਮ ਜਾਂ ਕੁਛ ਇੱਦਾਂ ਸੀ ਵੀ ਸਾਡੇ ਅਫਸਰ ਹੈਗੇ ਨੇ ਕਾਫੀ, ਪਰੰਤੂ ਕੋਈ ਪਿੰਡ 'ਚ ਨਹੀਂ ਰਹਿ ਰਿਹਾ। ਉਹਨੂੰ ਇਹ ਗੱਲ ਦਾ ਰੰਜ ਸੀ ਉਹਦੇ ਮਨ ਦੇ ਵਿੱਚ, ਯਾਰ ਜਿੰਨੇ ਬੰਦੇ ਵੀ ਗਜ਼ਟਿਡ ਅਫਸਰ ਬਣੇ ਹਨਾ, ਉਹ ਸਾਰੇ ਹੀ ਪਿੰਡ ਛੱਡ ਗਏ।